ਲਫ਼ਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸੀਗੇ। ਅਜਨਾਲਾ ਦੇ ਵਿੱਚ ਸਾਨੂੰ ਇੱਕ ਅਜਿਹਾ ਪਰਿਵਾਰ ਮਿਲਿਆ, ਅਜਿਹਾ ਘਰ ਮਿਲਿਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਘਰ ਦੇ ਬਿਲਕੁਲ ਸਾਹਮਣੇ ਫਰੰਟ ਤੇ ਇੱਕ ਬਹੁਤ ਵੱਡਾ ਪੁਲ ਜਿਹੜਾ ਡੇਰਾ ਬਾਬਾ ਨਾਨਕ ਨੂੰ ਜਾ ਰਿਹਾ ਆ, ਉਹਦੇ ਅੱਗੇ ਕੋਈ ਰਸਤਾ ਇਹਨਾਂ ਨੂੰ ਨਹੀਂ ਹੈਗਾ। ਉਸ ਤੋਂ ਅੱਗੇ ਬਹੁਤ ਵੱਡੀ ਸੜਕ ਜਾਂਦੀ ਹੈ, ਪਰ ਪੁਲ ਪਾਰ ਕਰਨਾ ਪੈਂਦਾ ਆ। ਉਹਦੇ ਪਿੱਛੇ ਤੁਸੀਂ ਦੇਖ ਸਕਦੇ ਜੇ ਕਿ ਜਿਹੜਾ ਟਰੈਕਟਰ ਦੀ ਟਰਾਲੀਆਂ ਨੂੰ ਦੇਖਦੇ ਹੋ ਕਿ ਉਹ ਪਿੱਛੇ ਪੁਲ ਬਣਿਆ ਆ। ਠੀਕ ਹੈ ਜੀ, ਇਹਦੇ ਇੱਧਰ ਨੂੰ ਰਸਤਾ ਸੀਗਾ, ਇਹਨਾਂ ਦਾ ਰਸਤਾ ਜਿਹੜਾ ਆ ਉੱਥੇ ਪਿੱਛੇ 17 ਫੁੱਟ ਦਾ ਪਾੜ ਪੈ ਗਿਆ ਆ, ਮਤਲਬ ਕਿ ਆ ਉੱਧਰ ਜਾ ਨਹੀਂ ਸਕਦੇ। 27 ਤਰੀਕ ਨੂੰ ਜਦੋਂ ਪਾਣੀ ਆਉਂਦਾ ਆ, ਇਹ ਦੇਖਦੇ ਕਿ ਪਾਣੀ ਆ ਗਿਆ, ਸ਼ਾਮ ਨੂੰ ਕਹਿੰਦੇ ਪਾਣੀ ਆਉਂਦਾ ਆ। ਉਸ ਤੋਂ ਬਾਅਦ ਰਾਤ ਨੂੰ 12-1 ਵਜੇ ਇਹਨਾਂ ਨੂੰ ਰੈਸਕਿਊ ਕੀਤਾ ਗਿਆ। ਇਸ ਪਰਿਵਾਰ ਨੂੰ ਰੈਸਕਿਊ ਕਰਕੇ ਫਿਰ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਕੋਲ ਚਲੇ ਗਏ। ਆਪਾਂ ਇਹਨਾਂ ਨਾਲ ਹੁਣ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਕਿਹੜੇ ਹਾਲਾਤ ਹੋਏ, ਕੀ ਇਹਨਾਂ ਨੂੰ ਰਾਸ਼ਨ ਪਾਣੀ ਮਿਲਿਆ ਜਾਂ 27 ਤਰੀਕ ਤੋਂ ਬਾਅਦ ਇਹਨਾਂ ਦੇ ਕਿਹੜੇ ਹਾਲਾਤ ਸੀਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਤੁਸੀਂ ਕਿੰਨੀ ਤਰੀਕ ਨੂੰ ਇੱਥੇ ਪਾਣੀ ਆਇਆ?
ਇੱਥੇ 27 ਤਰੀਕ ਨੂੰ ਆਉਣਾ ਸ਼ੁਰੂ ਹੋ ਗਿਆ ਸੀਗਾ ਪਾਣੀ।
ਠੀਕ ਹੈ।
ਬੈਕ ਸਾਈਡ ਤੋਂ ਪੁਲੀਆਂ ਤੋਂ ਹੁੰਦਿਆ ਹੋਇਆ ਪਾਣੀ, ਜਦੋਂ ਰਾਤ ਦਾ ਟਾਈਮ ਹੋਇਆ, ਮੰਨ ਲਓ 11:30 12 ਵਜੇ ਦਾ ਟਾਈਮ ਸੀਗਾ, ਉਸ ਟਾਈਮ ਪਾਣੀ ਨਾ ਇੱਥੇ ਬੜੀ ਸਪੀਡ ਨਾਲ, ਆਹ ਵੇਖੋ ਅਸੀਂ ਵੱਟਾਂ ਵੀ ਪਾਈਆਂ ਗਈਆਂ ਇੱਧਰ ਵੀ ਪਾਣੀ ਰੋਕੀਏ ਕਿਸੇ ਤਰੀਕੇ।
ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ।
ਇੱਕ ਵੱਟ ਪਾਈ ਪਹਿਲਾਂ, ਫਿਰ ਦੂਜੀ ਪਾਈ ਵੀ ਪਾਣੀ ਰੁਕ ਜਾਵੇ।
ਠੀਕ ਹੈ।
ਉਹ ਰੁਕਣ ਦੀ ਬਜਾਏ ਜਿਹੜਾ ਉਧਰੋਂ ਫਲੋ ਵਾਲਾ ਪਾਣੀ ਹੈ ਨਾ, ਜਿਹੜਾ ਬਾਥਰੂਮ ਦਾ ਵਗੈਰਾ ਹੁੰਦਾ, ਉਧਰੋਂ ਪਾਣੀ ਚੜ੍ਹਨ ਲੱਗ ਗਿਆ ਅੰਦਰ ਨੂੰ।
ਠੀਕ ਹੈ।
ਤੇ ਫਿਰ ਜਦੋਂ ਪਾਣੀ ਜ਼ਿਆਦਾ ਹੋ ਗਿਆ, ਲੱਗਣ ਲੱਗਾ ਸਾਨੂੰ ਵੀ ਪਾਣੀ ਵੱਧ ਜਾਣਾ ਆ, ਹੋ ਸਕਦਾ ਪਿਛਲਾ ਘਰ ਜਿਹੜੀ ਕੰਧ ਹੈ ਸਾਡੀ ਉਹ ਵੀ ਡਿੱਗ ਪਏ, ਵੀ ਕਮਰੇ ਹੀ ਡਿੱਗ ਪੈਣੇ।
ਹੂੰ ਹੂੰ
ਤੇ ਉਹਦੇ ਕਰਕੇ ਫਿਰ ਅਸੀਂ ਆਪਣੇ ਪਹਿਲਾਂ ਬੱਚੇ ਵਗੈਰਾ ਸਾਰੇ ਕੁਝ ਸੇਵ ਕਰਕੇ ਪੁਲ ਤੇ ਚੜ੍ਹਾਈ ਪੌੜੀ ਲਾ ਕੇ।
ਹੂੰ ਹੂੰ।
ਤੇ
ਨਹੀਂ, ਪੁਲ ਤੇ ਰਾਤ ਨੂੰ ਜਿਹੜੇ ਬੱਚੇ, ਕਿੰਨੇ ਕੁ ਵਜੇ ਦੀ ਗੱਲ ਹੈ?
11:30 12 ਵਜੇ ਦਾ ਟਾਈਮ ਸੀਗਾ।
ਰਾਤ ਦੀ?
ਹਾਂਜੀ ਹਾਂਜੀ।
ਠੀਕ ਹੈ।
ਤੇ ਉੱਪਰੋਂ ਬਰਸਾਤ ਆ ਰਹੀ ਸੀਗੀ, ਤੇ ਫਿਰ ਇਹਨਾਂ ਨੂੰ ਤਰਪਾਲ ਵਗੈਰਾ ਲਿਆ ਕੇ ਮੈਂ ਕਿਹਾ ਤੁਸੀਂ ਓਨਾ ਚਿਰ ਰੁਕੋ, ਕੋਈ ਨਾ ਕੋਈ ਮਦਦ ਆਉਂਦੀ।
ਹੂੰ ਹੂੰ ਹੂੰ। ਅੱਛਾ, ਰਾਤ ਇੱਕ ਸੜਕ ਤੇ ਬੈਠੇ ਰਹੇ?
ਹਾਂ, ਉੱਪਰ, ਹਾਂਜੀ।
ਠੀਕ ਹੈ।
ਤੇ ਉਹ ਫਿਰ ਮੈਂ ਉਸ ਤੋਂ ਬਾਅਦ ਫੋਨ ਕੀਤਾ ਇਹਨਾਂ ਨੇ ਹੈਲਪਲਾਈਨ ਨੰਬਰ ਤੇ, ਫਿਰ ਫਿਰੋਜ਼ਪੁਰ ਤੋਂ ਵਿਚਾਰੇ ਉਹ ਆਏ ਸੀਗੇ ਇੱਧਰ ਸੇਵਾ ਕਰਨ ਲਈ, ਉਹਨਾਂ ਰੈਸਕਿਊ ਕੀਤਾ।
ਠੀਕ ਹੈ। ਹੂੰ ਹੂੰ
ਤੇ ਫਿਰ ਬੱਚੇ ਵਗੈਰਾ ਪਹਿਲਾਂ ਕੱਢੇ, ਬਜ਼ੁਰਗ ਸੀਗੇ, ਬਜ਼ੁਰਗਾਂ ਕੋਲ ਪੌੜੀ ਚੜ੍ਹੀ ਨਹੀਂ ਸੀ ਜਾ ਸਕਦੀ, ਤੇ ਉਹ ਫਿਰ ਐਂ ਦੀ ਕਹਿੰਦੇ ਲੈ ਜਾਂਦੇ।
ਹੂੰ।
ਮੈਂ ਕਿਹਾ ਇੱਧਰ ਤਾਂ ਪਾਣੀ ਬਹੁਤ, ਇੱਧਰ 15 ਫੁੱਟ ਦਾ ਟੋਆ ਪੈ ਗਿਆ ਅੱਗੇ ਸੜਕ ਤੇ, ਜਿੱਥੇ ਪਹਿਲਾਂ ਟਰੈਕਟਰ ਡਿੱਗਾ, ਇੱਕ ਦਿਨ ਵੀਡੀਓ ਆਈ ਹੈ ਹਨਾ।
ਠੀਕ ਹੈ। ਨਹੀਂ, ਰਾਤ ਫਿਰ ਤੁਹਾਨੂੰ ਨੀਂਦ ਆ ਗਈ, ਬੱਚੇ ਤੁਹਾਡੇ ਸੜਕ ਦੇ ਉੱਪਰ?
ਨਾ ਸੁੱਤੇ ਹੀ ਨਹੀਂ ਅਸੀਂ ਰਾਤ ਤਾਂ, ਅਸੀਂ ਤਾਂ ਸੁੱਤੇ ਨਹੀਂ ਰਾਤ।
ਹੂੰ ਹੂੰ
ਬਾਅਦ ਵਿੱਚ ਫਿਰ ਕੀ ਆ ਵੀ ਸਵੇਰੇ 10:30 ਵਜੇ ਫਿਰ ਦਲ ਖਾਲਸਾ ਸੀਗੇ, ਉਹ ਵੀ ਸੇਵਾ ਗਰੁੱਪ ਆ, ਫਿਰ ਉਹਨਾਂ ਨੇ ਪੌੜੀ ਲਿਆਂਦੀ 20 ਕੁ ਫੁੱਟ ਦੀ, ਫਿਰ ਬਜ਼ੁਰਗਾਂ ਨੂੰ ਕੱਢ ਕੇ ਫਿਰ ਉਹਨਾਂ ਨੂੰ ਛੱਡ ਕੇ ਰਿਸ਼ਤੇਦਾਰਾਂ ਦੇ।
ਹੂੰ ਹੂੰ। ਅੱਛਾ, ਬਜ਼ੁਰਗ ਚਲੇ ਗਏ।
ਹਾਂ, ਫਿਰ ਦੁਬਾਰਾ ਅਸੀਂ ਅਗਲੇ ਦਿਨ ਇੱਥੇ ਆਏ ਆ ਤਾਂ ਇੱਥੇ
ਨਹੀਂ, ਤੁਸੀਂ ਦੁਬਾਰਾ ਕੀ ਕਰਨਾ, ਇੰਨਾ ਪਾਣੀ ਸੀ, ਫਿਰ ਦੁਬਾਰੇ ਆ ਗਏ?
ਨਾ ਸਰ ਚੋਰੀਆਂ ਬਹੁਤ ਜ਼ਿਆਦਾ ਹੁੰਦੀਆਂ।
ਅੱਛਾ।
ਮਤਲਬ ਸਾਡੇ ਪਰਸੋਂ ਵੀ ਅਸੀਂ ਸਾਡੇ ਹੁੰਦਿਆਂ ਹੁੰਦਿਆਂ ਲਾਗੇ ਵਰਕਸ਼ਾਪ ਉਹਦੀ ਵੀ ਚੋਰੀ ਹੋ ਗਈ ਆ। ਇੱਥੇ ਮਤਲਬ ਬਹੁਤ ਜ਼ਿਆਦਾ ਰਿਸਕ ਆ ਇੱਥੇ ਇਹ ਚੀਜ਼ ਦਾ ਵੀ ਸਾਨੂੰ ਉਹਦੇ ਕਰਕੇ ਰਹਿਣਾ ਪੈ ਰਿਹਾ।
ਹੂੰ ਹੂੰ। ਦੇਖੋ ਜੀ, ਇੱਕ ਤੇ ਹੜ੍ਹ ਦੀ ਮਾਰ ਪੈ ਗਈ ਇਹਨਾਂ ਨੂੰ, ਉੱਤੋਂ ਚੋਰਾਂ ਨੇ ਚੋਰੀ ਕਰਨੀ ਸ਼ੁਰੂ ਕਰਤੀ।
ਤੇ ਮਤਲਬ ਉਹ ਚੋਰੀ ਹੋਣ ਤੋਂ ਬਾਅਦ ਇੱਥੇ ਰਹਿਣ ਲੱਗ ਗਏ? ਤੁਹਾਨੂੰ ਰੋਟੀ ਪਾਣੀ ਮਿਲਦਾ ਰਿਹਾ ਇੱਥੇ, ਆਉਂਦੀ ਰਹੀ ਸੰਗਤ?
ਹਾਂਜੀ। ਨਹੀਂ, ਰੋਟੀ ਇੱਥੇ ਦੇਖੋ ਆ ਸਾਰੀਆਂ ਟਰਾਲੀਆਂ ਤੁਹਾਨੂੰ ਲੰਘਦੀਆਂ ਦੇਖਣਗੀਆਂ ਪਿੱਛੇ, ਇੱਥੇ ਇੱਕ ਬੰਦਾ ਨਹੀਂ ਸਾਡੇ ਕੋਲ ਆਇਆ, ਨਾ ਕੋਈ ਕਿਸ਼ਤੀ ਲੈ ਗਿਆ ਵੀ ਜਾਂ ਕੋਈ ਤੁਹਾਨੂੰ ਲੋੜ ਹੈ ਦੂਰੋਂ, ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ, ਕੋਈ ਦਵਾਈ ਦੇਣ ਜਾਂ ਪਾਣੀ ਦੇਣ ਨੂੰ ਨਹੀਂ ਆਇਆ?
ਇੱਥੇ ਘਰ ਦੂਰੋਂ ਦਿਖਦਾ ਵੀ ਘਰ ਹੈਗਾ, ਪਰ ਆਇਆ ਕੋਈ ਨਹੀਂ ਇੱਥੇ ਸਾਡੇ ਕੋਲ। ਫਿਰ ਅਸੀਂ ਪੌੜੀ ਲਾ ਕੇ ਉੱਧਰੋਂ ਦੀ ਪੈਦਲ ਜਾ ਕੇ ਜਾਂ ਕੋਈ ਟਰੈਕਟਰ ਦੀ ਹੈਲਪ ਲੈ ਕੇ ਫਿਰ ਅਸੀਂ ਲੰਗਰ ਤੋਂ ਥੋੜ੍ਹਾ ਬਹੁਤ ਲੰਗਰ ਲਿਆਉਂਦੇ ਹਾਂ। ਉਹ ਵੀ ਹੁਣ ਆਮ ਲੋਕਾਂ ਨੇ ਕੀ ਕੀਤਾ ਵੀ ਇੰਨਾ ਲੰਗਰ ਵਿਅਰਥ ਜਮ੍ਹਾਂ ਕਰੀ ਜਾਂਦੇ ਨੇ। ਉਹ ਸਾਡੇ ਵਰਗਾ ਜਿਹੜਾ ਜਾਂਦਾ ਪਹਿਲਾਂ ਪੁੱਛਦੇ ਆ ਵੀ ਕਿੱਥੇ ਕਿੱਥੇ ਖੜਨਾ ਤੁਸੀਂ। ਅਸੀਂ ਤੇ ਆਖਿਆ ਵੀ ਅਸੀਂ ਫਸੇ ਆ, ਅਸੀਂ ਤੇ ਤਾਂ ਲੰਗਰ ਲੈਣ ਆਉਂਦੇ ਆ ਵੀ ਸਾਡੇ ਘਰੇ ਕੋਈ ਹੈ ਨਹੀਂ ਕੋਈ ਰੋਟੀ ਰਾਟੀ ਪਕਾਉਣ ਵਾਲਾ ਵੀ। ਤੇ ਉਹ ਫਿਰ ਅਸੀਂ ਇੱਕ ਦੋ ਟਾਈਮ ਜਾ ਕੇ ਰੋਟੀ ਵਗੈਰਾ ਲੈ ਕੇ ਆਈ ਦੀ ਆ।
ਨਹੀਂ, ਤੁਹਾਡੇ ਘਰ 'ਚ ਕੋਈ ਹੋਰ ਪਾਣੀ ਲਗਾਤਾਰ ਆਉਂਦਾ ਰਿਹਾ, ਤੁਸੀਂ ਇੱਥੇ ਰਹਿੰਦੇ ਰਹੇ, ਘਰ 'ਚ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਵੀ ਹੋਇਆ?
ਹਾਂਜੀ, ਬਹੁਤ ਨੁਕਸਾਨ ਹੋਇਆ ਜੀ। ਸਾਡਾ ਫਰਸ਼ ਬੈਠ ਗਿਆ, ਲਗਭਗ ਕੰਧਾਂ 'ਚ ਤਰੇੜਾਂ ਆ ਗਈਆਂ ਤੇ ਘੱਟੋ ਘੱਟ 4-4 5-5 ਇੰਚ ਜਿਹੜਾ ਉਹ ਟਾਈਲਾਂ ਵਗੈਰਾ ਸਾਰੀਆਂ ਥੱਲੇ ਬਹਿ ਗਈਆਂ।
ਫਿਰ ਕਮਰੇ 'ਚ ਸੌ ਨਹੀਂ ਰਹੇ ਹੋਣੇ, ਬਾਹਰ ਸੌਂਦੇ ਹੋ?
ਨਹੀਂ, ਬਾਹਰ ਹੀ ਸੌਂਦੇ ਆ, ਉਹ ਸ਼ੈੱਡ ਦੇ ਥੱਲੇ ਮੰਜੀਆਂ ਡੱਠੀਆਂ, ਉੱਥੇ ਸੌਂਦੇ ਆ ਅਸੀਂ।
ਤੇ ਕਾਰੋਬਾਰ ਕੀ ਸੀ ਆਪਣਾ?
ਤੇ ਕਾਰੋਬਾਰ ਆਪਣਾ ਬਾਜੀ ਕਮਰਸ਼ੀਅਲ ਗੱਡੀ ਆ, ਟੈਕਸੀ ਦਾ ਕੰਮ ਸੀਗਾ। ਤੇ ਉਹ ਹੁਣ ਪਾਣੀ ਦੇ ਆਉਣ ਕਰਕੇ ਇੱਥੇ ਟੋਆ ਪੈਣ ਕਰਕੇ ਉਹ ਗੱਡੀ ਅਜੇ ਮੈਨੂੰ ਨਹੀਂ ਲੱਗਦਾ ਵੀ 15-20 ਦਿਨ ਮਹੀਨਾ ਨਿਕਲੂਗੀ ਇੱਥੋਂ। ਦੋ ਗੱਡੀਆਂ, ਇੱਕ ਮੇਰਾ ਛੋਟਾ ਭਾਈ ਆ, ਇੱਕ ਮੇਰੇ ਤੋਂ ਆ।
ਤੇ ਜ਼ਮੀਨ ਕਿੰਨੀ ਆਪਣੀ?
ਜ਼ਮੀਨ ਸਰ ਆਪਣੀ ਸਿਰਫ 1.25 ਕਿੱਲਾ ਜ਼ਮੀਨ ਆ।
ਅੱਛਾ, ਉਹ ਫਸਲ ਸਹੀ ਹੈ ਜਾਂ ਉਹ ਖਰਾਬ ਹੋਈ ਹੈ?
ਉਹ ਵੀ ਪਾਣੀ ਦੀ ਮਾਰ 'ਚ ਹੀ ਆ ਉਸ ਤਰ੍ਹਾਂ, ਪਰ ਦੇਖੋ ਹੁਣ ਜਾ ਕੇ ਵੇਖਾਂਗੇ। ਅਜੇ ਤੇ ਅਸੀਂ ਆਪਣਾ ਆਪ ਹੀ ਮਸਾਂ ਸੰਭਾਲ ਰਹੇ ਆ ਵੀ ਆਪਾਂ ਆਪਣਾ ਜਿਹੜਾ ਟਾਈਮ ਬਸਰਿਆ ਉਹ ਕਰੀਏ ਸਹੀ। ਅੰਦਰ ਸਾਰਾ ਕੁਛ ਜਿਹੜਾ ਗਿੱਲਾ ਹੋਇਆ ਉਹਨੂੰ ਹੌਲੀ ਹੌਲੀ ਕਰਦੇ ਆ ਠੀਕ।
ਨਹੀਂ, ਫਰਸ਼ ਬੈਠ ਕੇ ਸਾਰਾ ਕੁਝ, ਤੇ ਮਤਲਬ ਆ ਛੱਤ ਫਿਰ ਡਿੱਗਣ ਦਾ ਵੀ ਖਤਰਾ ਹੈ।
ਫਰਸ਼ ਬੈਠ ਕੇ, ਹਾਂਜੀ, ਕੰਧਾਂ 'ਚ ਵੀ ਬਿਲਕੁਲ ਜੀ ਖਤਰਾ ਬਣਿਆ ਹੋਇਆ, ਕਿਉਂਕਿ ਅਜੇ ਵੀ ਬਾਹਰਲੀ ਸਾਈਡ ਤੇ ਜਿਹੜੀਆਂ ਕੰਧਾਂ ਉੱਥੇ 2.5-3 ਫੁੱਟ ਪਾਣੀ ਹੈਗਾ ਹੈ। ਪਾਣੀ ਜਿਹੜਾ ਵਾ ਨਾ ਫਰਸ਼ ਦੇ ਉੱਤੇ ਆ ਲਗਭਗ ਜੇ ਵੇਖੀਏ ਤਾਂ ਬਾਹਰਲੀ ਸਾਈਡ ਤੋਂ।
ਸੋ ਮੈਂ ਸਮਾਜ ਸੇਵੀ ਸੰਸਥਾ ਨੂੰ ਇਹੀ ਕਹਿਣਾ ਚਾਹੁੰਦਾ ਆ ਕਿ ਦੇਖੋ, ਆਪਾਂ ਬਹੁਤ ਸੇਵਾ ਕਰ ਰਹੇ ਹਾਂ। ਕੋਈ ਹਰਿਆਣਾ ਤੋਂ ਆ ਰਿਹਾ ਮੇਰਾ ਭਰਾ, ਕੋਈ ਯੂਪੀ ਤੋਂ ਵੀ ਆ ਰਿਹਾ, ਪੂਰੇ ਸਮੁੱਚੇ ਪੰਜਾਬ ਤੋਂ, ਮਾਲਵੇ ਤੋਂ, ਦੁਆਬੇ ਤੋਂ ਵੀ ਆ ਰਹੇ ਆ, ਕਿ ਆਪਾਂ ਇਹ ਨਹੀਂ ਕਿ ਆਪਾਂ ਇਕੱਲਾ ਲੰਗਰ ਹੀ ਇਹਨਾਂ ਨੂੰ ਦੇਣਾ ਆ। ਆਪਾਂ ਇਸ ਤੋਂ ਬਾਅਦ ਇਹਨਾਂ ਦੀ ਜਿਹੜੀ ਜ਼ਮੀਨਾਂ ਆ ਉੱਥੇ ਮਿੱਟੀ ਚੜ੍ਹ ਜਾਣੀ ਆ 1-1 2-2 ਫੁੱਟ, ਉਹ ਪੱਧਰੀ ਕਰਨੀ ਆ। ਉਸ ਤੋਂ ਬਾਅਦ ਜਿਹੜੇ ਆ ਘਰ ਆ ਇਹਨਾਂ ਦਾ ਸਰਵੇ ਹੋਣਾ ਚਾਹੀਦਾ ਪ੍ਰੋਪਰ, ਕਿਉਂਕਿ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਛੱਤ ਡਿੱਗ ਜੇ, ਜਦੋਂ ਵੱਡਾ ਕੋਈ ਨੁਕਸਾਨ ਵਾਪਰਿਆ ਤੇ ਉਸ ਤੋਂ ਬਾਅਦ ਅਸੀਂ ਟੀਮਾਂ ਲੈ ਕੇ ਫਿਰਦੇ ਰਹੀਏ ਕਿ ਹੁਣ ਘਰ ਦਾ ਨਿਰੀਖਣ ਕਰੀਏ। ਪਹਿਲਾਂ ਨਿਰੀਖਣ ਹੋਣਾ ਚਾਹੀਦਾ। ਜਿਵੇਂ ਇਹਨਾਂ ਨੇ ਦੱਸਿਆ, ਆਪਾਂ ਖੁਦ ਜਾ ਕੇ ਜਦੋਂ ਦੇਖਿਆ ਫਰਸ਼ ਪੂਰੀ ਤਰ੍ਹਾਂ ਬੈਠ ਗਏ ਆ, ਟਾਈਲਾਂ ਦੇ ਉੱਪਰ ਪੈਰ ਰੱਖੀ ਜਾਂ ਪੈਰ ਥੱਲੇ ਨੂੰ ਚਲ ਜਾਂਦਾ ਆ, ਅੰਦਰ ਕਾਫੀ ਪਾਣੀ ਆ। ਤੁਸੀਂ ਪਿੱਛੇ ਵੀ ਦੇਖੋਗੇ ਕਿ ਜ਼ਮੀਨ 'ਚੋਂ ਪਾਣੀ ਬਾਹਰ ਆ ਰਿਹਾ ਆ। ਇਹ ਤੁਸੀਂ ਦੇਖੋਗੇ ਪਿੱਛੇ, ਕੈਮਰਾਮੈਨ ਨੂੰ ਕਹੂੰਗਾ ਵੀਡੀਓ ਤੁਹਾਨੂੰ ਦਿਖਾਉਣਗੇ ਕਿ ਜ਼ਮੀਨ 'ਚੋਂ ਪਾਣੀ ਇਸੇ ਤਰ੍ਹਾਂ ਇਹਨਾਂ ਦੇ ਅੰਦਰ ਫਰਸ਼ ਦੇ ਵਿੱਚ ਵੀ ਪਾਣੀ ਜਿਹੜਾ ਆ ਬਾਹਰ ਆ ਰਿਹਾ ਆ। ਫਰਸ਼ ਪੂਰੀ ਤਰ੍ਹਾਂ ਟੁੱਟ ਚੁੱਕਾ ਆ, ਟਾਈਲਾਂ ਸਾਰੀਆਂ ਉਖੜ ਗਈਆਂ ਇਹਨਾਂ ਦੀਆਂ। ਛੱਤ ਤੇ ਆਪਾਂ ਜਾ ਕੇ ਦੇਖਿਆ, ਜਿਹੜਾ ਛੱਤ ਦਾ ਪਿਛਲਾ ਪਾਸਾ ਆ ਉਹ ਪੂਰੀ ਤਰ੍ਹਾਂ ਬੈਠ ਗਿਆ ਹੈ, ਟਿਲਟ ਹੋ ਗਈ ਬਿਲਡਿੰਗ, ਜਿਵੇਂ ਸਿੱਧੀ ਬਿਲਡਿੰਗ ਹੁੰਦੀ ਉਹ ਟਿਲਟ ਹੋ ਗਈ ਆ ਤੇ ਡਿੱਗਣ ਦਾ ਕਦੇ ਵੀ ਡਿੱਗ ਸਕਦੀ ਆ। ਬਹੁਤ ਵੱਡਾ ਪਰਿਵਾਰ ਆ ਕਿ ਪਰਿਵਾਰ 'ਚ 7 ਜੀ ਪਰਿਵਾਰ ਦੇ ਵਿੱਚ, ਤੇ ਤੁਸੀਂ ਹੁਣ ਇੱਥੇ 3 ਜਾਣੇ, ਬਾਕੀ
ਅਸੀਂ 7 ਜੀ। ਹਾਂਜੀ, ਪਰਿਵਾਰ ਵਿੱਚ 7 ਜੀ।
ਬਾਕੀ ਰਿਸ਼ਤੇਦਾਰਾਂ ਕੋਲ ਆਏ।
ਬਾਕੀਆਂ ਨੂੰ ਸੇਫ ਕੀਤਾ ਅਸੀਂ ਇੱਥੋਂ ਬਚਾਉਣ ਵਾਸਤੇ ਕਿ ਕੋਈ ਨੁਕਸਾਨ ਹੋਏ ਜਾਨ ਤੇ ਬਚ ਜੇ, ਇਸ ਕਰਕੇ ਪਰਿਵਾਰ ਨੂੰ ਪਰੇ।
ਇੰਨਾ ਵੱਡਾ ਨੁਕਸਾਨ ਹੋ ਗਿਆ। ਤੁਹਾਡਾ ਹੋਰ ਕਾਰੋਬਾਰ ਕੀ ਸੀਗਾ? ਮਤਲਬ ਤੁਹਾਡਾ ਸੋਰਸ ਕੀ ਸੀ, ਇਨਕਮ ਦਾ ਸੋਰਸ ਕੀ ਸੀਗਾ? ਮਤਲਬ ਕਿੱਥੋਂ ਦੀ, ਜਿਵੇਂ ਗੱਡੀਆਂ ਕਹਿ ਰਹੇ ਪਾਈਆਂ, ਗੱਡੀਆਂ ਖੁਦ ਲਈਆਂ ਜਾਂ ਕੋਈ ਲੋਨ ਵਗੈਰਾ ਤੇ ਲਈਆਂ?
ਨਹੀਂ, ਗੱਡੀਆਂ ਅਸੀਂ ਕਿਸ਼ਤਾਂ ਤੇ ਭਾਜੀ ਲਈਆਂ ਹੋਈਆਂ, ਲੋਨ ਚੁੱਕ ਕੇ ਲਈਆਂ ਹੋਈਆਂ, ਉਹਨਾਂ ਦੀਆਂ ਵੀ ਕਿਸ਼ਤਾਂ ਦੇਣੀਆਂ, ਪਰ 10-15 ਦਿਨ ਹੋ ਗਏ ਸਾਡਾ ਰਸਤਾ ਬੰਦ ਏ, ਕੋਈ ਕਾਰੋਬਾਰ ਨਹੀਂ ਚੱਲ ਰਿਹਾ।
ਨਹੀਂ, ਲੋਨ।
ਅਸੀਂ ਉਸ ਤਰ੍ਹਾਂ ਹੀ ਬੇਰੁਜ਼ਗਾਰ ਬੈਠੇ ਹਾਂ, ਬਿਨਾਂ ਕਿਸੇ ਸੁਵਿਧਾ ਤੋਂ ਬੈਠੇ ਹੋਏ ਹਾਂ ਇੱਥੇ ਫਸ ਕੇ।
ਤੇ ਸਾਨੂੰ ਕੋਈ ਵੀ ਪਹੁੰਚ ਦੀ ਸੁਵਿਧਾ ਤੇ ਮਿਲ ਨਹੀਂ ਰਹੀ ਇੱਥੇ, ਬਸ ਟਾਈਮ ਪਾਸ ਹੀ ਹੋ ਰਿਹਾ।
ਨਹੀਂ, ਇੰਨਾ ਵੇਖੋ ਤੁਹਾਡਾ ਮਤਲਬ ਘਰ ਦਾ ਮਤਲਬ 30-40 ਲੱਖ ਰੁਪਏ ਲੱਗਾ ਹੋਊਗਾ, ਉਸ ਤੋਂ ਬਾਅਦ ਇੱਕਦਮ 30-40 ਲੱਖ ਦਾ ਨੁਕਸਾਨ ਹੋ ਜਾਣਾ, ਤੁਹਾਡਾ ਕਾਰੋਬਾਰ ਗੱਡੀਆਂ ਦਾ ਉਹ ਰੁਕ ਜਾਣੀਆਂ, ਫਸਲਾਂ ਬਰਬਾਦ ਹੋ ਜਾਣੀਆਂ, ਅੱਗੋਂ ਕੁਝ ਦਿਖਣਾ ਨਹੀਂ।
ਹਾਂਜੀ। ਹਾਂਜੀ।
ਹੁਣ ਤੁਹਾਡੇ ਮਨ 'ਚ ਕੁਝ ਕਿੱਦਾਂ ਕੁਝ ਅੱਗੇ ਦਾ ਫਿਊਚਰ ਤਾਂ ਕਿਵੇਂ ਸੋਚ ਰਹੇ, ਕੀ ਅੱਗੋਂ ਕਰਨਾ ਚਾਹੁੰਦੇ?
ਸਾਨੂੰ ਤੇ ਅਜੇ ਤੇ ਕੋਈ ਫਿਊਚਰ ਨਹੀਂ ਨਜ਼ਰ ਆਉਂਦਾ। ਹੁਣ ਤੇ ਬਸ ਕਿਸੇ ਤੇ ਆਸ ਹੀ ਹੈ ਕਿ ਜਾਂ ਕੋਈ ਸੰਸਥਾ ਆ ਕੇ ਸਾਡੀ ਮਦਦ ਕਰ ਦੇ, ਕੋਈ ਬਾਂਹ ਫੜ ਲੇ ਸਾਡੀ। ਸਾਨੂੰ ਤੇ ਬਸ ਇੰਨੀ ਕੁ ਆਸ ਹੈ। ਪਹਿਲੇ ਸਾਡਾ ਕੰਮ ਦੁਕਾਨਦਾਰੀ ਦਾ ਚੱਲਦਾ ਸੀ, ਆ ਪੁਲ ਬਣਨ ਕਰਕੇ ਉਹ ਰੁਕਿਆ ਪਿਆ ਸੀ ਕੰਮ।
ਅੱਛਾ, ਕਾਹਦੀ ਦੁਕਾਨ ਸੀਗੀ?
ਫੀਡ ਦੀ ਸੀ।
ਇੱਥੇ ਫੀਡ ਦੀ, ਕੈਟਲ ਫੀਡ ਦੀ ਆਪਣੀ ਦੁਕਾਨ ਸੀ।
ਅੱਛਾ, ਉਹ ਵਾਲੀ
ਹਾਂਜੀ
ਹਾਂਜੀ
GR trading company.
ਹਾਂਜੀ, ਇਹ ਪੁਲ ਬਣਨ ਕਰਕੇ ਫਿਰ ਇਹ ਕੰਮ ਪਹਿਲੇ ਬੰਦ ਹੋ ਗਿਆ ਸਾਡਾ।
ਹਾਂਜੀ ਹਾਂਜੀ।
ਠੀਕ ਹੈ।
ਫਿਰ ਆਪਾਂ ਟੈਕਸੀਆਂ ਪਾ ਲਈਆਂ, ਮਤਲਬ ਲੋਨ ਲੈ ਕੇ ਬੈਂਕ ਤੋਂ ਕਿਰਾਏ 'ਤੇ, ਕਿਸ਼ਤਾਂ 'ਤੇ, ਤੇ ਉਹ ਵੀ ਹੁਣ ਕੰਮ ਬੰਦ ਪਿਆ ਤਕਰੀਬਨ ਹੀ ਸਾਡਾ।
ਸੋ ਮੈਂ ਸਮਾਜ ਸੇਵੀ ਸੰਸਥਾ ਨੂੰ ਇਹੀ ਦੱਸਣਾ ਚਾਹੁੰਦਾ, ਜਿਹੜੇ ਸਾਡੇ ਸਿੰਗਰ ਭਰਾ ਸੇਵਾ ਕਰ ਰਹੇ ਆ, ਕਿ ਦੇਖੋ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਲੋੜ ਆ, ਕਿਉਂਕਿ ਇਹ ਬਿਲਕੁਲ ਤੁਹਾਡੀ ਜਿਹੜੀ ਸੱਚੀ ਕਿਰਤ ਆ, ਦਸਵੰਧ ਦੀ ਜਿਹੜੀ ਸੇਵਾ ਇੱਥੇ ਲੱਗਣੀ ਚਾਹੀਦੀ ਆ। ਕਿਉਂਕਿ ਪਰਿਵਾਰ ਨੇ ਦੱਸਿਆ ਕਿ ਪਹਿਲਾਂ ਇੱਕ ਫੀਡ ਦਾ ਕੰਮ ਕਰਦੇ ਸੀ, ਉਹ ਕਾਰੋਬਾਰ ਬੈਠਾ, ਉਸ ਤੋਂ ਬਾਅਦ ਇਹਨਾਂ ਨੇ ਟੈਕਸੀਆਂ ਪਾ ਲਈਆਂ ਲੋਨ ਲੈ ਕੇ, ਲੋਨ ਲੈਣ ਤੋਂ ਬਾਅਦ ਇੱਕਦਮ ਹੜ੍ਹ ਆ ਗਏ, ਉਹ ਗੱਡੀਆਂ ਵੀ ਅੰਦਰ ਇਹਨਾਂ ਦੇ ਪਾਣੀ 'ਚ ਖਰਾਬ ਹੋ ਗਈਆਂ, ਬਾਹਰ ਕਿਤੇ ਜਾ ਨਹੀਂ ਸਕਦੀਆਂ, ਖਾਣਾ ਇਹਨਾਂ ਨੂੰ ਕੁਝ ਮਿਲਿਆ ਨਹੀਂ। ਤੇ ਭੈਣ ਜੀ, ਇੰਨਾ ਵੱਡਾ ਨੁਕਸਾਨ ਹੋ ਗਿਆ, ਬਹੁਤ ਸਾਰੀਆਂ ਸੰਸਥਾਵਾਂ ਸੇਵਾ ਕਰ ਰਹੀਆਂ ਆ, ਤੇ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਜੀ?
ਉਹਨਾਂ ਨੂੰ ਅਸੀਂ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਥੋੜ੍ਹੀ ਬਹੁਤੀ ਸਾਡੀ ਮਦਦ ਕੀਤੀ ਜਾਏ। ਸਾਨੂੰ ਮੰਗਣ ਲੱਗਿਆ ਤੇ ਆਉਂਦੀ ਹੈ ਸ਼ਰਮ ਕਿ ਕਿਉਂਕਿ ਸਾਡੇ ਤੋਂ ਵੀ ਬਹੁਤ ਜ਼ਿਆਦਾ ਦੁਨੀਆ ਦੁਖੀ ਹੈ, ਸਾਡੇ ਤੋਂ ਵੀ ਬਹੁਤ ਦੁਖੀ ਨੇ ਲੋਕ। ਪਰ ਫਿਰ ਵੀ ਅਸੀਂ ਇਹੋ ਹੀ ਰਿਕੁਐਸਟ ਕਰਦੇ ਹਾਂ ਕਿ ਕੁਝ ਸਾਡੀ ਮਦਦ ਕੀਤੀ ਜਾਵੇ ਜਿਹਦੇ ਨਾਲ ਅਸੀਂ ਆਪਣੇ ਘਰ ਦੀ ਕੋਈ ਸੇਫਟੀ ਕਰ ਸਕੀਏ, ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਆ, ਕੱਲ੍ਹ ਨੂੰ ਕੋਈ ਹਾਦਸਾ ਹੋ ਜੇ ਫਿਰ ਬਾਅਦ 'ਚੋਂ ਕਿਸੇ ਨੇ ਆ ਕੇ ਸਾਡੇ ਨਾਲ ਅਫਸੋਸ ਕਰਨਾ। ਅਸੀਂ ਇਹੋ ਹੀ ਰਿਕੁਐਸਟ ਕਰਦੇ ਹਾਂ ਕਿ ਪਹਿਲਾਂ ਹੀ ਸਾਡੀ ਬਾਂਹ ਫੜੀ ਜਾਏ।
ਕਿੰਨੇ ਬੱਚੇ ਤੁਹਾਡੇ
ਮੇਰੇ ਦੋ ਬੱਚੇ ਨੇ ਬੇਟੇ, ਇਹ ਇੱਥੇ ਕਲਗੀਧਰ ਸਕੂਲ ਅਜਨਾਲਾ 'ਚ ਪੜ੍ਹਦੇ ਨੇ।
ਤੇ ਕਿੱਥੇ ਪੜ੍ਹਦੇ ਹੋ? ਠੀਕ ਹੈ।
ਹਾਂਜੀ, ਤੇ ਮੰਮੀ ਡੈਡੀ ਨੇ, ਬਜ਼ੁਰਗ ਨੇ।
ਤੁਹਾਡੇ ਫਿਰ ਜਿਵੇਂ ਕੱਪੜਾ ਆਇਆ, ਜਿਵੇਂ ਅੰਦਰ ਪਾਣੀ ਕਾਫੀ ਆ ਗਿਆ, ਤੇ ਕੱਪੜੇ ਵਗੈਰਾ ਵੀ ਖਰਾਬ ਹੋ ਗਏ ਹੋਣਗੇ ਜਿਵੇਂ ਬੈੱਡ ਦੇ?
ਹਾਂਜੀ, ਕੱਪੜੇ ਕੁਪੜੇ ਹਾਂਜੀ ਖਰਾਬ ਹੋ ਗਏ ਕੁਝ, ਅਸੀਂ ਬੈੱਡ ਉੱਚੇ ਕੀਤੇ ਸੀ, ਬੈੱਡਾਂ 'ਚ ਰੱਖੇ ਕੁਝ, ਮਤਲਬ ਥੋੜ੍ਹਾ ਬਹੁਤਾ ਜਿਵੇਂ ਬਚਿਆ ਉਹ ਉਹਦੇ ਨਾਲ ਹੀ ਗੁਜ਼ਾਰਾ ਕਰਨ ਦੇ ਆ। ਬਾਕੀ ਤਕਰੀਬਨ ਸਮਾਨ ਸਾਰਾ ਖਰਾਬ ਹੋ ਚੁੱਕਾ ਹੈ।
ਸੋ ਇਹ ਆ ਤਰਾਸਦੀ ਪੰਜਾਬ ਦੀ। ਆਪਾਂ ਨੂੰ ਜਿਹੜੇ ਕੁਝ ਵੀਰ ਕਹਿ ਰਹੇ ਕਿ ਸਾਨੂੰ ਸੇਵਾ ਨਹੀਂ ਕਰਨੀ ਚਾਹੀਦੀ ਜਾਂ ਆਪਾਂ ਰੋਕ ਕੇ ਕਰਨੀ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਰੋਕ ਕੇ ਆਪਾਂ ਐ ਨਾ ਹੋਏ ਕਿ ਹੁਣ ਲੰਗਰ ਬਣ ਜੀ 10 ਦਿਨ ਤੇ ਬਾਅਦ ਚ ਕਿਸੇ ਦੀ ਛੱਤ ਡਿੱਗੀ ਹੋਵੇ, ਕਿਸੇ ਦਾ ਕੋਈ ਨੁਕਸਾਨ ਹੋਇਆ ਹੋਵੇ, ਤੇ ਫਿਰ ਸਾਨੂੰ ਖੁਦ ਨੂੰ ਅਫਸੋਸ ਵੀ ਹੋਊਗਾ ਕਿ ਆਪਾਂ ਯਾਰ ਰੋਕ ਕੇ ਸੇਵਾ ਕਰ ਲੈਂਦੇ ਜਾਂ ਆਪਾਂ ਕੋਈ ਪਿੰਡ ਅਡਾਪਟ ਕਰ ਲੈਂਦੇ। ਤੇ ਇਹ ਇੱਕ ਪਲੈਨਿੰਗ ਦੇ ਤਹਿਤ ਮੈਂ ਵੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਆ, SGPC ਨੂੰ ਬੇਨਤੀ ਕਰਦੇ ਹਾਂ ਕਿ ਇੱਕ ਪਲੈਨਿੰਗ ਦੇ ਤਹਿਤ ਇਹਨਾਂ ਦਾ ਕੰਮ ਹੋਣਾ ਚਾਹੀਦਾ, ਕਿਉਂਕਿ ਇਹ ਗੁਰਸਿੱਖ ਪਰਿਵਾਰ ਆ, ਇਹਨਾਂ ਦਾ ਕਿੰਨਾ ਵੱਡਾ ਨੁਕਸਾਨ ਹੋ ਗਿਆ ਆ, ਪੂਰਾ ਘਰ ਹੀ ਤਬਾਹ ਹੋ ਗਿਆ ਕਹਿ ਸਕਦੇ ਆ, ਕਿਉਂਕਿ ਉਜੜਾ ਕਹਿੰਦੇ ਨੇ ਉਜਾੜਾ ਹੋ ਗਿਆ, ਇਹ ਉਹ ਕੰਮ ਹੋ ਗਿਆ ਕਿਉਂਕਿ ਸਾਰਾ ਘਰ ਹੀ ਖਤਮ ਹੋ ਗਿਆ ਇਹਨਾਂ ਦਾ, ਕੋਈ ਇਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਕਿ ਭਵਿੱਖ ਦੇ ਵਿੱਚ ਇਹਨਾਂ ਨੂੰ ਅੰਧੇਰਾ ਦਿਖਾਈ ਦੇ ਰਿਹਾ ਆ।
ਸੋ ਦੋਸਤੋ, ਇਹ ਸੀਗਾ ਇੱਕ ਪਰਿਵਾਰ ਅਜਨਾਲਾ ਦਾ, ਕਿਉਂਕਿ ਆਪਾਂ ਅਲੱਗ-ਅਲੱਗ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਤੇ ਇਹ ਪਰਿਵਾਰ ਪੂਰਾ ਦੁਖਤ ਪਰਿਵਾਰ ਹੈ। ਨਾ ਕੋਈ ਸਮਾਜ ਸੇਵੀ ਸੰਸਥਾ ਹੁਣ ਪੁੱਜੀ ਆ ਲੰਗਰ ਲੈ ਕੇ, ਪਾਣੀ ਲੈ ਕੇ, ਦਵਾਈ ਲੈ ਕੇ, ਤੇ ਨਾ ਕੋਈ ਪਹਿਲਾਂ ਪੁੱਜੀ ਸੀਗੀ, ਕਿਉਂਕਿ 27 ਤਰੀਕ ਤੋਂ ਲੈ ਕੇ ਅੱਜ 5 ਤਰੀਕ ਹੋ ਗਈ ਆ, ਘੱਟੋ ਘੱਟ 9-10 ਦਿਨ ਹੋ ਗਏ, ਅਜੇ ਤੱਕ ਕੋਈ ਇੱਥੇ ਬੰਦਾ ਨਹੀਂ ਪੁੱਜਿਆ। ਕਿੰਨੀ ਤਰਾਸਦੀ ਦੀ ਗੱਲ ਹੈ ਕਿ ਆਪਾਂ ਅਰਬਾਂ ਖਰਬਾਂ ਦਾ ਲੰਗਰ ਲਾਤਾ ਆ, ਪਰ ਇਸ ਪਰਿਵਾਰ ਤੱਕ 10 ਦਿਨਾਂ ਦੇ ਵਿੱਚ ਕੋਈ ਬੰਦਾ ਹੁਣ ਤੱਕ ਨਹੀਂ ਪੁੱਜਾ। ਤੇ ਆਪਾਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਹਾਡੇ ਅੰਮ੍ਰਿਤਸਰ ਜ਼ਿਲ੍ਹਾ ਪੈਂਦਾ ਹੈ?
ਹਾਂਜੀ।
ਇਹਨਾਂ ਨੇ ਡੀਸੀ ਨੇ ਵੀ ਇਹ ਗੱਲ ਕਹੀ ਆ ਕਿ ਆਪਾਂ ਕੁਝ ਦਿਨਾਂ ਬਾਅਦ ਘਰਾਂ ਦਾ ਨਿਰੀਖਣ ਕਰਾਂਗੇ। ਆਪਾਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ, ਬੇਨਤੀ ਕਰਦੇ ਕਿ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੀ ਜਾਵੇ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਜਿਹੜੀਆਂ ਟਿਲਟ ਹੋ ਚੁੱਕੀਆਂ ਆ। ਲਫ਼ਜ਼ ਦੇਖ ਰਹੇ ਸਭ ਦਾ ਬਹੁਤ ਬਹੁਤ ਧੰਨਵਾਦ।